ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਕਿਸਾਨ ਵੀਰੋ, ਅੱਜ ਆਪਾਂ ਜਿਹੜੀ ਗੱਲਬਾਤ ਕਰਨੀ ਆ, ਦੇਖੋ ਆਪਣੇ ਪੰਜਾਬ ਦੇ ਵਿੱਚ ਬਹੁਤ ਵੱਡੇ ਰਕਬੇ ਦੇ ਵਿੱਚ ਜਿਹੜੀ ਬਾਂਸਮਤੀ ਕਿਸਮ ਆ ਉਹ ਲੱਗਣੀ ਸ਼ੁਰੂ ਹੋ ਚੁੱਕੀ ਹੈ। ਇਸ ਵਾਰ ਬਹੁਤ ਕਿਸਾਨ ਵੀਰ ਨੇ ਜਿਹੜੇ ਬਾਂਸਮਤੀ ਕਿਸਮ ਇਸ ਵਾਰ ਪੰਜਾਬ ਦੇ ਵਿੱਚ ਲਾਉਣ ਨੂੰ ਜਿਹੜੇ ਉਤਸ਼ਾਹਿਤ ਨੇ, ਕਿਉਂਕਿ ਪਿਛਲੇ ਸਾਲਾਂ ਦੇ ਵਿੱਚ ਜਿਹੜਾ ਰੇਟ ਆ ਬਹੁਤ ਰਿਹਾ। ਤੇ ਕਿਸਾਨ ਵੀਰੋ, ਮੈਂ ਤੁਹਾਡੇ ਨਾਲ ਗੱਲਬਾਤ ਇਹ ਕਰਨੀ ਆ, ਕਿਉਂਕਿ ਬਹੁਤ ਕਿਸਾਨ ਵੀਰਾਂ ਦੇ ਮੈਸੇਜ ਵਗੈਰਾ ਆਉਂਦੇ ਰਹਿੰਦੇ ਨੇ ਵੀ ਆਪਾਂ ਬਾਸਮਤੀ ਜਿਹੜੀ ਵੈਰਾਈਟੀ ਆ ਕਦੋਂ ਕਿਹੜੀ ਲਾਈਏ ਜਿਹੜਾ ਵਧੀਆ ਝਾੜ ਮਿਲ ਜੇ। ਤੇ ਕਈ ਕਿਸਾਨ ਵੀਰ ਨੇ ਜਿਹੜੇ ਉਹਨਾਂ ਨੂੰ ਨਹੀਂ ਪਤਾ ਸੀਗਾ, ਤਾਂ ਉਹਨਾਂ ਨੇ ਪਨੀਰੀਆਂ ਅਗੇਤੀਆਂ ਬੀਜ ਲਈਆਂ, ਜਿੱਦਾਂ ਪੰਦਰਾਂ ਸੌ ਨੌ, ਸੋਲਾਂ ਬਾਨਵੇਂ ਦੀ ਜਾਂ ਅਠਾਰਾਂ ਸੰਤਾਲੀ ਦੀ। ਉਹਨਾਂ ਦੀਆਂ ਪਨੀਰੀਆਂ ਨੇ ਜਿਹੜੀਆਂ ਉਹ ਤਕਰੀਬਨ ਛੱਬੀ ਸਤਾਈ ਦਿਨ ਤੱਕ, ਤੀਹ ਦਿਨ ਤੱਕ ਹੋ ਗਈਆਂ। ਤਾਂ ਉਹ ਕਿਸਾਨ ਵੀਰ ਨੇ ਜਿਹੜੇ ਹੁਣ ਦੁਚਿੱਤੀ ਦੇ ਵਿੱਚ ਪੈ ਗਏ ਵੀ ਲਾਈਏ ਜਾਂ ਨਾ ਲਾਈਏ। ਤਾਂ ਕਿਸਾਨ ਵੀਰੋ, ਅੱਜ ਆਪਾਂ ਗੱਲਾਂ ਬਾਤਾਂ ਤੁਹਾਡੇ ਨਾਲ ਇਹੀ ਬਾਸਮਤੀ ਬਾਰੇ ਸ਼ੇਅਰ ਕਰਨੀਆਂ ਨੇ। ਉਮੀਦ ਆ ਕਿਸਾਨ ਵੀਰੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਸੁਣਿਓ। ਤਾਂ ਕਿਸਾਨ ਵੀਰੋ, ਮੈਂ ਤੁਹਾਨੂੰ ਪਹਿਲਾਂ ਤਾਂ ਇਹ ਗੱਲ ਦੱਸਦਾ, ਦੇਖੋ ਆਪਾਂ ਜਿੰਨੀ ਵਾਰ ਵੀ ਵੀਡੀਓ ਪਾਈ ਆ ਮੈਂ ਤੁਹਾਡੇ ਨਾਲ ਇਹੀ ਜਾਣਕਾਰੀ ਸਾਂਝੀ ਕਰੀ ਆ ਵੀ ਜਿਹੜੀਆਂ ਵੈਰਾਈਟੀਆਂ ਨੇ, ਵੈਰਾਈਟੀ ਦੀ ਪਨੀਰੀ ਦੀ ਉਮਰ ਦੇ ਹਿਸਾਬ ਨਾਲ ਤੇ ਉਹਦੀ ਲਾਉਣ ਦੀ ਡੇਟ ਦੇ ਹਿਸਾਬ ਨਾਲ ਤੁਸੀਂ ਉਹਦੀ ਪਨੀਰੀ ਬੀਜਣ ਦੀ ਡੇਟ ਆ ਜਿਹੜੀ ਉਹ ਸਿਲੈਕਟ ਕਰਿਆ ਕਰੋ। ਮੰਨ ਕੇ ਚਲੋ ਜੇ ਤੁਸੀਂ ਪਨੀਰੀ ਪੱਚੀ ਦਿਨ ਦੀ ਲਾਉਣੀ ਆ, ਤੀਹ ਦਿਨ ਦੀ ਲਾਉਣੀ ਆ, ਤੁਸੀਂ ਉਹਦੀ ਲਾਉਣ ਦੀ ਡੇਟ ਸਿਲੈਕਟ ਕਰੋ, ਫਿਰ ਉਸ ਤੋਂ ਤੀਹ ਦਿਨ ਘਟਾ ਕੇ ਤੁਸੀਂ ਪਨੀਰੀ ਆ ਜਿਹੜੀ ਬੀਜ ਸਕਦੇ ਹੋ। ਚਲੋ ਜਿਹਨੇ ਬੀਜ ਲਈ ਕਿਸਾਨ ਵੀਰੋ ਲਾ ਸਕਦਾ ਹੈ, ਪਰ ਝਾੜ ਕਿਸਾਨ ਵੀਰੋ ਬਾਸਮਤੀ ਦਾ ਉਨਾ ਤੁਹਾਨੂੰ ਨਹੀਂ ਮਿਲਣਾ ਜਿੰਨਾ ਕਿ ਤੁਸੀਂ ਉਹਦੇ ਐਗਜੈਕਟ ਟਾਈਮ 'ਤੇ ਜਾ ਕੇ ਲਾ ਕੇ ਲੈ ਸਕਦੇ ਹੋ। ਜਿੱਦਾਂ ਕਿਸਾਨ ਵੀਰੋ ਪੰਦਰਾਂ ਸੌ ਨੌ, ਸੋਲਾਂ ਬਾਨਵੇਂ ਜਿਹੜੀ ਉਸ ਦੀ ਤਾਂ ਹੁਣ ਪਨੀਰੀ ਬੀਜਣ ਦਾ ਟਾਈਮ ਆ, ਤਕਰੀਬਨ ਪੱਚੀ ਜੂਨ ਤੱਕ ਉਹਦੀ ਜਿਹੜੀ ਪਨੀਰੀ ਆ, ਵੀਹ ਪੱਚੀ ਜੂਨ ਤੱਕ ਪਨੀਰੀ ਵੀ ਬੀਜੀ ਜਾ ਸਕਦੀ ਆ। ਹੁਣ ਬੈਸਟ ਟਾਈਮ ਆ ਪਨੀਰੀ ਬੀਜਣ ਦਾ। ਜਿਹੜੇ ਕਿਸਾਨ ਵੀਰਾਂ ਨੇ ਮੱਕੀ ਮੁੱਕੀ ਵਾਲੇ ਵਾਹਣਾਂ ਦੇ ਵਿੱਚ ਲਾਉਣੇ ਨੇ, ਲਾਉਣੀ ਆ, ਉਹ ਆਪਦੀ ਤੁਸੀਂ ਪਹਿਲਾਂ ਮੱਕੀ ਦੇਖੋ ਕਦੋਂ ਤੁਹਾਡੀ ਮੱਕੀ ਦਾ ਪਕਾ ਜਿਹੜਾ ਹੋਊਗਾ, ਮੱਕੀ ਦਾ ਸਾਈਲੇਜ ਕਦੋਂ ਪਊਗਾ, ਫਿਰ ਤੁਸੀਂ ਆਪਦੀ ਪਨੀਰੀ ਮੰਨ ਕੇ ਬੀਜਣ ਲਈ ਡੇਟ ਸਿਲੈਕਟ ਕਰੋ। ਜਿਹੜੇ ਕਿਸਾਨ ਵੀਰਾਂ ਨੇ ਵੈਸੇ ਹੀ ਲਾਉਣੀ ਹੈਗੀ ਵੀ ਕਣਕਾਂ ਬੀਜਣ, ਕਣਕ ਬੀਜਣੀ ਉਸ ਤੋਂ ਬਾਅਦ, ਤਾਂ ਉਹ ਕਿਸਾਨ ਵੀਰ ਨੇ ਜਿਹੜੇ ਉਹ ਸੁਣ ਲੈਣ ਹੁਣ ਸੋਲਾਂ ਬਾਨਵੇਂ, ਪੰਦਰਾਂ ਸੌ ਨੌ, ਸਤਾਰਾਂ ਸੌਰੀ ਆਪਣੇ ਇਹ ਜਿਹੜੀਆਂ ਦੋ ਵੈਰਾਈਟੀਆਂ ਨੇ ਕਿਸਾਨ ਵੀਰੋ, ਇਹ ਤੁਸੀਂ ਨੇ ਮੰਨ ਕੇ ਚਲੋ ਦਸ ਜੁਲਾਈ ਤੋਂ ਇਹਦਾ ਬਾਅਦ ਬਾਅਦ ਟਾਈਮ ਪੀਰੀਅਡ ਵਧੀਆ ਪੰਦਰਾਂ ਪੰਦਰਾਂ ਜੁਲਾਈ, ਵੀਹ ਜੂਨ, ਵੀਹ ਜੁਲਾਈ ਤੱਕ ਤੁਸੀਂ ਨੋਰਮਲੀ ਲਾਓ, ਵਧੀਆ ਟਾਈਮ ਆ, ਫੁੱਲ ਵਧੀਆ। ਚਾਹੇ ਤੁਸੀਂ ਪੱਚੀ ਤਰੀਕ ਨੂੰ ਵੀ ਲਾ ਲਓ, ਤੁਹਾਨੂੰ ਕੋਈ ਦਿੱਕਤ ਨਹੀਂ ਆਉਣੀ। ਅੱਗੇ ਕਿਸਾਨ ਵੀਰੋ ਗੱਲ ਆ ਜਾਂਦੀ ਆ ਅਠਾਰਾਂ ਸੰਤਾਲੀ, ਸਤਾਰਾਂ ਅਠਾਰਾਂ ਅਤੇ ਗਿਆਰਾਂ ਇੱਕੀ। ਇਹ ਜਿਹੜੀਆਂ ਦੋ ਤਿੰਨ ਕਿਸਮਾਂ ਨੇ ਕਿਸਾਨ ਵੀਰੋ, ਅਠਾਰਾਂ ਸੰਤਾਲੀ ਆ ਜਿਹੜੀ ਉਹ ਗਿਆਰਾਂ ਪੰਦਰਾਂ ਸੌ ਨੌ ਅਤੇ ਸੋਲਾਂ ਬਾਨਵੇਂ ਨਾਲੋਂ ਦਸ ਦਿਨ ਵੱਧ ਲੈਂਦੀ ਆ, ਤਾਂ ਤੁਸੀਂ ਇਹਨੂੰ ਦਸ ਦਿਨ ਉਦੋਂ ਪਹਿਲਾਂ ਲਾਉਣਾ।
ਮੰਨ ਕੇ ਚਲੋ ਸਤਾਰਾਂ ਜਿਹੜੀ ਅਠਾਰਾਂ ਸੰਤਾਲੀ ਆ, ਇਹਦਾ ਇੱਕ ਜੁਲਾਈ ਤੋਂ ਲੈ ਕੇ ਦਸ ਕੁ ਜੁਲਾਈ ਤੱਕ ਵਧੀਆ ਟਾਈਮ ਪੀਰੀਅਡ ਆ, ਜਿਹੜਾ ਮੇਰੇ ਹਿਸਾਬ ਨਾਲ ਆ, ਜਿਹੜਾ ਮੈਂ ਝਾੜ ਨੋਟ ਕੀਤਾ ਇਹਦਾ। ਅਤੇ ਅੱਗੇ ਕਿਸਾਨ ਵੀਰੋ ਗੱਲ ਆ ਜਾਂਦੀ ਆ ਕਿ ਸਤਾਰਾਂ ਅਠਾਰਾਂ ਗਿਆਰਾਂ ਇੱਕੀ ਦੀ। ਇਹ ਕਿਸਾਨ ਵੀਰੋ ਪੰਜ ਕੁ ਜੁਲਾਈ ਤੱਕ ਇਹਨੂੰ ਤੁਸੀਂ ਲਾ ਦਿਓ ਖੇਤ ਦੇ ਵਿੱਚ। ਪਨੀਰੀ ਤੁਸੀਂ ਮੈਨੂੰ ਪਤਾ ਬੀਜ ਚੁੱਕੇ ਹੋਵੋਗੇ, ਤਾਂ ਇਹਨੂੰ ਲਾ ਦਿਓ। ਅਤੇ ਜਿਹੜੀਆਂ ਕਿਸਾਨ ਵੀਰੋ ਦੂਜੀਆਂ ਕਿਸਮਾਂ ਨੇ, ਜੇ ਤਾਂ ਤੁਸੀਂ ਲਾਉਣੇ ਨੇ ਆਲੂ ਜਾਂ ਕੋਈ ਤੀਜੀ ਫਸਲ ਹੋਰ ਲੈਣੀ ਹੈ, ਫਿਰ ਤਾਂ ਤੁਸੀਂ ਆਪਣੇ ਖੇਤਾਂ ਦੇ ਵਿੱਚ ਇਹਦਾ ਰਿਸਕ ਲਓ ਅਗੇਤੀ ਲਾਉਣ ਦਾ। ਨਹੀਂ ਕਿਸਾਨ ਵੀਰੋ, ਇਹਨੇ ਹਾਈ ਟੈਂਪਰੇਚਰ ਦੇ ਵਿੱਚ ਆ ਕੇ, ਹਾਈ ਮੰਨ ਕੇ ਚਲੋ ਉੱਚੇ ਤਾਪਮਾਨ ਦੇ ਵਿੱਚ ਜਦੋਂ ਇਹ ਪੱਕੂਗੀ ਤਾਂ ਇਹਨੇ ਤੁਹਾਨੂੰ ਝਾੜ ਨਹੀਂ ਦੇਣਾ, ਇਹਦੇ 'ਚ ਫੋਕ ਬਹੁਤ ਪੈਦਾ ਹੋ ਜੂਗੀ, ਮੀਂਹਾਂ ਦੇ ਵਿੱਚ ਬੜਾ ਵਾਢੀ ਆਊਗੀ ਇਹਦੀ। ਇਹ ਤੁਸੀਂ ਚੀਜ਼ਾਂ ਨੋਟ ਕਰਕੇ ਕਿਸਾਨ ਵੀਰੋ ਬੀਜੋ। ਜੇ ਤੁਸੀਂ ਮੰਨ ਕੇ ਚਲੋ ਆਲੂ ਵਗੈਰਾ ਨਹੀਂ ਲਾਉਣੇ ਤਾਂ ਤੁਸੀਂ ਇਹਦਾ ਰਿਸਕ ਨਾ ਲਓ, ਅਗੇਤੀ ਦਾ ਪਸੇਤੀ ਲਾਓ, ਬੰਪਰ ਝਾੜ ਮਿਲੂ, ਬੰਪਰ ਰੇਟ ਮਿਲੂ ਤੁਹਾਨੂੰ। ਰੇਟ ਮਾਰਕੀਟ ਦਾ ਹੁੰਦਾ, ਝਾੜ ਆ ਜਿਹੜਾ ਲੈਣਾ ਉਹ ਆਪਣੇ ਵੱਸ ਹੁੰਦਾ। ਤਾਂ ਕਿਸਾਨ ਵੀਰੋ ਉਮੀਦ ਆ ਤੁਹਾਨੂੰ ਜਿਹੜੀਆਂ ਇਹ ਮੈਂ ਦੋ ਤਿੰਨ ਗੱਲਾਂ ਦੱਸੀਆਂ ਨੇ ਤੁਹਾਡੇ ਪੱਲੇ ਬੰਨੀਆਂ ਹੋਣਗੀਆਂ ਤੁਸੀਂ ਨੇ। ਅਤੇ ਇਸੇ ਤਰ੍ਹਾਂ ਆਪਾਂ ਵਧੀਆ ਵਧੀਆ ਜਾਣਕਾਰੀਆਂ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਤੁਸੀਂ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ, ਪਿਆਰ ਦਿੰਦੇ ਰਹੋ। ਧੰਨਵਾਦ।